ਪ੍ਰੀਤ 6049 ਸੁਪਰ,
ਇਹ 23 ਮਾਡਲ ਟਰੈਕਟਰ ਹੈ ਜੀ, 4 ਸਿਲੰਡਰ ਵਾਲਾ। ਇਹ 'ਚ ਤਿੰਨ ਵੀ ਆਉਂਦੇ ਨੇ ਜੀ 23 ਮਾਡਲ 'ਚ, 4 ਸਿਲੰਡਰ ਟਰੈਕਟਰ।
ਇਹ 4 ਸਿਲੰਡਰ ਹੈ।
ਹਾਂਜੀ ਹਾਂ, ਸਾਰਾ ਸੀਲਡ ਨਵਾਂ ਟਰੈਕਟਰ ਪਿਆ ਬਿਲਕੁਲ, ਟਾਇਰ ਟੂਰ ਸਾਰੇ ਨਾਲ ਦੇ ਨੇ ਟਰੈਕਟਰ ਦੇ ਸਾਰੇ।
ਸਾਰਾ ਟਰੈਕਟਰ ਸੀਲਡ ਹੈ ਬਾਈ, ਆਹ ਰੇਸ ਵਾਲੀ ਸੀਲ ਵੀ, ਟਾਇਰ ਵਗੈਰਾ ਸਾਰਾ ਕੁਝ ਨਾਲ ਦੇ।
23 ਮਾਡਲ ਹੈ ਪਿਓਰ, ਪੰਜਾਬ ਨੰਬਰ, ਚੱਲਿਆ ਇਹ 1500-1600 ਘੰਟੇ ਓਰੀਜਨਲ ਚੱਲਿਆ।
ਚੱਲਿਆ ਕਿੰਨਾ ਹੋਇਆ ਬਾਈ? 15-1600 ਘੰਟਾ। ਸਿਸਟਮ ਲਵਾਤਾ ਹੈ।
ਹਾਂ, ਸਿਸਟਮ ਸੁਸਟਮ ਨਾਲ ਹੈ, ਸਿਸਟਮ ਤੋਂ ਬਿਨਾਂ ਵੀ ਦਿੱਤਾ ਜਾਊਗਾ ਜੀ। ਵਿੱਚ ਬੰਦੇ ਕਹਿੰਦੇ ਨੇ ਅਸੀਂ ਕੀ ਲੈਣਾ, ਜਾਂ ਕਈ ਵਾਰ ਸਾਡੇ ਲਈ ਹੈਗਾ ਜੀ ਇਹ ਇੰਨੇ ਰੁਪਈਏ ਅਸੀਂ ਨਾਲ ਨਹੀਂ ਦੇ ਸਕਦੇ।
ਸਿਸਟਮ ਕੱਲਾ ਕਿੰਨੇ ਦਾ?
30,000 ਰੁਪਈਏ ਦਾ ਲਵਾਇਆ ਜੀ, 30 ਦਾ ਆਪਾਂ ਲਾ ਲਾਂਗੇ ਇਹ ਆਪਦਾ ਛਤਰੀ ਨਾਲ ਦੇ
ਅੱਛਾ, ਜੇ ਤਾਂ ਕਿਸੇ ਨੇ ਵਿੱਚ ਲੈ ਕੇ ਜਾਣਾ ਤਾਂ 30,000 ਪੈ ਜੂ, ਜੇ
ਵਿੱਚ ਉਹ। ਹਾਂ, ਤਾਂ ਮੰਨ ਕੇ ਚੱਲੋ ਉਹੋ ਜਿਹਾ ਰੇਟ ਹੈ, ਨਹੀਂ ਰੇਟ ਦੇ ਵਿੱਚੋਂ ਮੰਨ ਲਓ ਜਿੰਨਾ ਆਪਣਾ ਹੁਣ ਆਪਣਾ 5,45,000 ਦਾ ਐਂ ਇਹ ਰੇਟ ਹੈ, ਜੇ ਮੰਨ ਕੇ ਚੱਲੋ ਇਹ ਲਹਾਉਣਾ ਤਾਂ 5.15।
ਮੌਕੇ ਤੇ ਡਿਸਕਾਊਂਟ ਹੋ ਜਾਊਗਾ।
ਹਾਂ, ਮੌਕੇ ਤੇ ਮਾੜਾ ਮੋਟਾ ਜਿੰਨਾ ਹੁੰਦਾ ਦੇਖੋ ਸੌਦੇ 'ਚ ਹੋਈ ਜਾਣਾ ਹੁੰਦਾ ਜੀ।
ਠੀਕ ਹੈ। ਤੇ ਜਿਹੜਾ ਬਈ ਆਹ ਖੜਾ ਹੈਗਾ 605,
ਇਹ 19-20 ਮਾਡਲ ਟਰੈਕਟਰ ਹੈ ਜੀ, ਚੇਂਜਰ ਗੇਅਰ 'ਚ 60 HP ਵਾਲਾ, PB 19 number ਆ ਬਰਨਾਲੇ ਦਾ। ਚਾਰੇ ਟਾਇਰ ਤੁਹਾਡੇ ਸਾਹਮਣੇ ਨਵੇਂ ਨੇ ਜਿਹਦੇ ਮੂਹਰੇ ਵੱਡੇ ਪਏ ਨੇ, ਘੋੜਾ ਬੰਪਰ ਲੱਗਿਆ, ਕਨੋਪੀ ਕਨੂਪੀ ਨਵੀਂ ਲੱਗਿਆ ਜੀ, ਸਾਰੇ ਅਸੈਸਰੀ ਨਾਲ ਹੈ ਜੀ ਇਹਦੇ।
ਮੂਹਰਲੇ ਵੱਡੇ ਨੇ ਸਾਰਾ ਕੁਝ,
ਤੇ ਚਲਾਈ ਚਲੂਈ ਦਾ ਬਹੁਤ ਚੰਗਾ ਟਰੈਕਟਰ ਹੈ।
ਤੇ
ਇਹਦਾ 6,45,000 ਰੁਪਏ ਡਿਮਾਂਡ ਕਰਦੇ ਹਾਂ ਜੀ।
6,45,000 ਰੁਪਇਆ।
ਹਾਂਜੀ
ਤੇ ਜਿਹੜਾ ਆਹ ਖੜਾ ਬਈ ਆਪਣਾ ਲੋਕਲ ਹੰਡਾਏ ਵਾਲਿਆਂ ਦਾ ਸਟੈਂਡਰਡ 4 double clutch,
ਹਾਂ, ਇਹ ਸਟੈਂਡਰਡ ਹੈ ਜੀ 460, 14 ਮਾਡਲ ਟਰੈਕਟਰ, ਵਧੀਆ double clutch changer gear ਦੇ ਵਿੱਚ ਹੈ, ਪਾਵਰ ਸਟੀਅਰਿੰਗ ਹੈ, ਸਾਰਾ ਟਰੈਕਟਰ ਸਾਫ਼ ਹੈ।
ਟਾਇਰਾਂ ਦੀ ਕੰਡੀਸ਼ਨ ਵੀ ਵਧੀਆ।
ਹਾਂ, ਵਧੀਆ ਪੂਰੀ ਕੰਮ ਵਾਲਾ ਬੰਦੇ ਨੂੰ ਬਹੁਤ ਵਧੀਆ। ਰੇਟ ਬਿਲਕੁਲ ਜਾਇਜ਼ ਹੈ ਜੀ ਇਹਦਾ, 3,60,000 ਰੁਪਇਆ ਰੇਟ ਰੱਖਿਆ ਜੀ ਇਹਦਾ ਆਪਾਂ।
ਕਿੰਨਾ ਰੇਟ ਆ ਬਾਈ ਫਿਰ ਇਹਦਾ?
ਹਾਂ, 14 ਮਾਡਲ ਹੈ ਜੀ, ਇੰਨੇ ਕੁ ਰੇਟ 'ਚ ਐਡਾ ਟਰੈਕਟਰ ਕੋਈ ਵੀ ਨਹੀਂ ਆਉਂਦਾ ਜੀ, ਪਾਵਰ ਸਟੀਅਰਿੰਗ ਹੈ।
3,60,000 ਰੁਪਇਆ। 10,000 ਤਾਂ ਮੈਂ ਆਪਦੇ ਲਈ ਕਰਦਾ, ਸਾਡੇ 'ਚ ਕਰ 3.5 ਦਾ ਦੇ ਦੋਗੇ।
ਬਸ ਹਾਂ, 3.5 ਦਾ ਦੇ ਦਾਂਗੇ ਜੀ ਆਪਾਂ, ਇਹ 'ਚ ਕੋਈ ਗੱਲ ਨਹੀਂ। ਹਾਂ ਹਾਂ, ਟਰੈਕਟਰ ਦੀ ਗਾਰੰਟੀ ਹੋਊ ਆਪਣੀ, ਪੰਜਾਬ ਨੰਬਰ ਹੈ ਜੀ।
ਤੇ ਟਰੈਕਟਰ ਦੀ ਗਾਰੰਟੀ ਹੋਊ, ਪੰਜਾਬ ਨੰਬਰ। ਤੇ ਜਿਹੜਾ ਵੀਰੇ ਇੱਧਰ ਖੜਾ ਸੋਨਾਲੀਕਾ DI 60 RX 100 ਵਾਲਾ
ਹਾਂਜੀ, ਇਹ ਧਰਮਾ 17 ਮਾਡਲ ਟਰੈਕਟਰ ਹੈ, 3 ਸਪੀਡ ਹੋਇਆ ਹੈ, ਬਾਅਦ ਦੇ ਵਿੱਚ ਨਹੀਂ ਕਰਵਾ ਲੈਂਦੇ ਬਾਈ, ਆ ਸੁਪਰ ਸੀਡਰ ਕਰਕੇ ਆਪਾਂ ਨੂੰ ਦਿੱਕਤ ਆਉਂਦੀ ਰਹੀ ਹੈ ਨਾ।
17 ਮਾਡਲ, ਹਾਂ ਕਿੱਟ ਲਵਾ ਲੈਂਦੇ ਨੇ ਜਿਹੜੇ,
ਹਾਂ, ਕਿੱਟ ਲੱਗੀ ਹੋਈ ਆ, ਉਹ 15-20 ਹਜ਼ਾਰ ਰੁਪਏ ਸ਼ਾਇਦ ਮੇਰੇ ਹਿਸਾਬ 'ਚ ਐਕਸਟਰਾ ਲੱਗਦਾ ਉਹ 'ਤੇ।
ਹਾਂ ਕਨੋਪੀ ਵੀ ਵਧੀਆ ਲੱਗੀ ਹੋਈ,
ਕਨੋਪੀ ਕਨੂਪੀ ਵਧੀਆ ਕੁਆਲਿਟੀ ਦੀ ਲਵਾਈ ਹੋਈ ਹੈ ਪਹਿਲੀ, ਤੇ ਪੰਜਾਬ ਨੰਬਰ ਆ, ਸਾਰਾ ਓਰੀਜਨਲ ਟਰੈਕਟਰ ਸਾਫ, ਵੇਟ ਬੂਟ ਕੰਪਨੀ ਵਾਲੇ ਸਾਰਾ ਕੁਛ ਨਾਲ ਹੈ।
ਸਾਰਾ ਕੁਝ ਨਾਲ ਆ, 17 ਮਾਡਲ,
ਹਾਂਜੀ ਹਾਂ, 5,15,000 ਰੁਪਏ ਦਾ ਰੇਟ ਰੱਖਿਆ ਜੀ ਆਪਾਂ।
15,000 ਦਾ ਡਿਸਕਾਊਂਟ ਕਰ ਦੇ,
ਹਾਂ, ਮੰਨ ਬਸ 5 ਲੱਖ ਦਾ ਮੰਨ ਲਓ ਦੇ ਦਾਂਗੇ, ਕੋਈ ਗੱਲ ਨਹੀਂ।
5 ਲੱਖ ਦਾ ਦੇ ਦੋਗੇ ਹੈ ਨਾ।
ਹਾਂਜੀ।
ਤੇ ਜਿਹੜਾ